ਸ਼੍ਰੀ ਦੁਰਗਿਆਨਾ ਤੀਰਥ ਦੇ ਸੌ ਸਾਲ ਪੂਰੇ ਹੋਣ ਤੇ ਸ਼ਤਾਬਦੀ ਸਾਲ ਦੇ ਸੰਬੰਧ ਵਿੱਚ ਰਾਮ ਜੀ ਸੇਵਕ ਸੰਘ ਰਜਿਸਟਰ ਅੰਮ੍ਰਿਤਸਰ ਵੱਲੋਂ ਖੂਨਦਾਨ ਕੈਂਪ ਅਤੇ ਮੈਡੀਕਲ ਚੈੱਕਅਪ ਸ਼੍ਰੀ ਦੁਰਗਿਆਨਾ ਕਮਿਊਨਿਟੀ ਹਾਲ ਵਿਖੇ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਨੇ ਸ਼ੂਗਰ, ਬੀਪੀ, ਅੱਖਾਂ ਅਤੇ ਹੱਡੀਆਂ ਦੀਆਂ ਬਿਮਾਰੀਆਂ ਵਾਲੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ। ਇਸ ਮੌਕੇ ਨੌਜਵਾਨਾਂ ਵੱਲੋਂ ਖੂਨਦਾਨ ਵੀ ਕੀਤਾ ਗਿਆ। ਇਸ ਮੌਕੇ ਸ਼੍ਰੀ ਦੁਰਗਿਆਨਾ ਤੀਰਥ ਕਮੇਟੀ ਦੇ ਪ੍ਰਧਾਨ ਲక్ష్ਮੀ ਕਾਂਤਾ ਚਾਵਲਾ ਨੇ ਖੂਨਦਾਨ ਕਰਨ ਵਾਲਿਆਂ ਵਿੱਚ ਸਰਟੀਫਿਕੇਟ ਵੀ ਵੰਡੇ। ਇਸ ਮੌਕੇ ਰੋਹਿਤ ਖੰਨਾ, ਆਦਰਸ਼ ਸ਼ਰਮਾ, ਵਿਵੇਕ ਖੰਨਾ, ਇਵਾਨ ਕਪੂਰ ਸਮੇਤ ਸੁਸਾਇਟੀ ਮੈਂਬਰ ਹਾਜ਼ਰ ਸਨ।
बहुत बहुत मंगल कामनाएं, क्योंकि आज समाज को सबसे ज़्यादा ज़रूरत ही इन चीज़ों की है। कहीं मेडिकल कैंप लग रहे हैं, कहीं आँखों का कैंप लग रहा है और इन कैंपों के द्वारा समाज को जो है कुछ सहायता प्राप्त होती है, तो अवश्यमेव ऐसे काम करते रहना चाहिए और आगे बढ़ कर के करना चाहिए। और दुर्गियाना तीर्थ प्रबंधक कमेटी को बहुत बहुत मंगल कामनाएं, जो सौ वर्ष पूरे होने पर ये कार्यक्रम आयोजित की, श्री राम सेवक सभा की ओर से ये कार्यक्रम आयोजित किया गया। बहुत ही सुंदर और बहुत ही भव्य और बहुत ही अच्छा कार्य है और इसमें बहुत सारे आज जो हैं पेशेंट आए हैं और बहुत सारे लोगों ने अपना चेकअप करवाया है। बड़ा अच्छा लगा, बहुत सुंदर है, ऐसा होना ही चाहिए।
आज बहुत ही हर्ष का विषय है कि श्री दुर्गियाना तीर्थ की ओर से राम सेवक संघ ने जो उपराला किया है मेडिकल कैंप का, ये बहुत ही एक सुंदर कार्य है। आज समाज में लगातार लोगों का जो है वो रोग बढ़ रहे हैं, फिज़िकल रोग बढ़ रहे हैं, मनोरोग बढ़ रहे हैं, तो ऐसे मेडिकल कैंप जब लगते हैं तो लोगों को एक राहत मिलती है। श्री दुर्गियाना मंदिर समय समय पर धर्म के लिए, समाज के लिए, संस्कृति के लिए ऐसे कार्य करते हैं और आज भी समाज सेवा का ये कार्य बहुत सुंदर है।
ਸਾਡੇ ਵਾਸਤੇ ਬੜਾ ਹੀ ਭਾਗਾਂ ਵਾਲਾ ਦਿਨ ਹੈ ਕਿ ਦੁਰਗਿਆਣੇ ਦਾ ਸੌ ਵਰਸ਼ ਪੂਰੇ ਹੋਣ ਦੇ ਉਪਲਕਸ਼ 'ਚ ਰਾਮ ਜੀ ਸੇਵਕ ਸੰਘ ਵੱਲੋਂ ਸੇਵਾ ਪ੍ਰਕਲਪ ਤੇ ਡਾਕਟਰ ਦੇਵ ਜੀ ਦੇ ਸਹਿਯੋਗ ਨਾਲ ਅਲੱਗ-ਅਲੱਗ ਮੈਡੀਕਲ ਕੈਂਪਾਂ ਦਾ ਆਯੋਜਨ ਕੀਤਾ ਗਿਆ, ਜਿਹਦੇ ਸਵੇਰੇ ਅੱਠ ਤੋਂ ਦਸ ਵਜੇ ਤੱਕ ਲੋਕਾਂ ਦੇ ਬਲੱਡ ਟੈਸਟ ਕੀਤੇ ਗਏ ਨੇ। ਉਸ ਤੋਂ ਬਾਅਦ ਅੱਖਾਂ ਦਾ ਚੈੱਕਅਪ, ਹੱਡੀਆਂ ਦਾ ਚੈੱਕਅਪ ਤੇ ਖੂਨਦਾਨ ਕੈਂਪ ਲਗਾਇਆ ਗਿਆ ਤੇ ਇਹਦੇ 'ਚ ਲੋਕਾਂ ਦਾ ਬਹੁਤ ਸਹਿਯੋਗ ਮਿਲਿਆ।
ਦੁਰਗਿਆਣਾ ਮੰਦਿਰ ਦੇ ਕਮੇਟੀ ਦੇ ਸੌ ਵਰਸ਼ ਪੂਰਨ ਦੇ ਉਪਲਕਸ਼ 'ਚ, ਸ਼ਤਾਬਦੀ ਵਰਸ਼ ਦੇ ਉਪਲਕਸ਼ 'ਚ ਰਾਮਜੀ ਸਿੰਘ ਸੰਘ ਵੱਲੋਂ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹਦੇ 'ਚ ਸੇਵਾ ਪ੍ਰਕਲਪ ਅੰਮ੍ਰਿਤਸਰ, ਦੇਵ ਹਸਪੀਟਲ, ਥਾਇਰੋਵਿਜ਼ਨ ਲੈਬ ਤੇ ਕੇ ਵੀ ਆਈ ਬਲੱਡ ਬੈਂਕ, ਇਹਨਾਂ ਤਿੰਨਾਂ ਚਾਰਾਂ ਬੰਦਿਆਂ ਦੇ ਸਹਿਯੋਗ ਦੇ ਨਾਲ ਅਸੀਂ ਦੁਰਗਿਆਣਾ ਕਮੇਟੀ ਦੇ ਸੌ ਵਰਸ਼ ਪੂਰਨ ਉਪਲਕਸ਼ 'ਚ ਇੱਕ ਮੈਡੀਕਲ ਚੈੱਕਅਪ ਕੈਂਪ ਜਿਹਦੇ 'ਚ sugar, thyroid, uric acid, bone density checkup ਔਰ ਅੱਖਾਂ ਦਾ ਚੈੱਕਅਪ ਫ੍ਰੀ ਆਫ ਕਾਸਟ ਕੀਤਾ ਗਿਆ, ਨਾਲ ਮਰੀਜ਼ਾਂ ਨੂੰ ਦਵਾਈਆਂ ਵੰਡੀਆਂ ਗਈਆਂ।
ਸ਼੍ਰੀ ਦੁਰਗਿਆਨਾ ਤੀਰਥ ਦੇ ਸੌ ਸਾਲ ਪੂਰੇ ਹੋਣ ਦੇ ਸਬੰਧ ਵਿੱਚ ਸ਼੍ਰੀ ਰਾਮ ਜੀ ਸੇਵਕ ਸੰਘ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਅਤੇ ਇਸ ਮੌਕੇ ਖੂਨਦਾਨ ਕੈਂਪ ਵੀ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਖੂਨਦਾਨ ਕੀਤਾ ਅਤੇ ਦੂਸਰੇ ਪਾਸੇ ਮਾਹਿਰ ਡਾਕਟਰਾਂ ਨੇ ਫ੍ਰੀ ਮੈਡੀਕਲ ਚੈੱਕਅਪ ਕੀਤਾ ਤੇ ਮਰੀਜ਼ਾਂ ਵਿੱਚ ਫ੍ਰੀ ਦਵਾਈਆਂ ਵੀ ਵੰਡੀਆਂ। Amritsar Fastway khabarnama ਲਈ ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਰਕੇਸ਼ ਕੁਮਾਰ।